ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਅਜਿੱਤ ਗਿੱਲ, ਇਹ ਪਿੰਡ ਜੈਤੋ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ ਦਾ ਹੈ। ਕੋਟਕਪੂਰੇ ਤੋਂ ਜੈਤੋ ਵਾਲੇ ਪਾਸੇ ਨੂੰ ਆਉਣੇ ਆ ਤਾਂ ਉਸ ਹਾਈਵੇ ਦੇ ਸਿਰਫ ਅੱਧਾ ਕਿਲੋਮੀਟਰ ਸਾਈਡ ਤੇ ਹਟਵਾਂ ਪਿੰਡ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ ਦੋਸਤੋ, ਬਾਈ ਵਪਾਰ ਦਾ ਕੰਮ ਕਰਦਾ, ਇਹਦੇ ਕੋਲ ਗਾਵਾਂ ਤੇ ਗਾਵਾਂ ਤੋਂ ਇਲਾਵਾ ਵਹਿੜਾਂ, ਹੀਫਰ ਜਿਹੜੀਆਂ ਉਹ ਵਿਕਰੀ ਵਾਲੀਆਂ ਆਉਂਦੀਆਂ ਰਹਿੰਦੀਆਂ। ਨਗ ਪੰਜ ਛੋਟੇ ਬੱਚੇ ਹੀਫਰ ਹੈਗੀਆਂ, ਇਹਨਾਂ ਦੇ ਵਿੱਚੋਂ ਵੀ ਇੱਕ ਇੱਧਰ ਜਿਹੜੀ ਵਹਿੜ ਹੈ ਇਹ ਗੱਭਣ ਚੈੱਕ ਪਾਸ ਹੈ ਤੇ ਇਹ ਤੋਂ ਇਲਾਵਾ ਤਿੰਨ ਗਾਵਾਂ ਤੁਹਾਨੂੰ ਵੀਡੀਓ 'ਚ ਦਿਖਾਊਂਗਾ। ਸੋ ਲਾਸਟ ਤੱਕ ਵੀਡੀਓ ਦੇਖ ਲਿਓ। ਪਸ਼ੂ ਜਿਹੜਾ ਵੀ ਖਰੀਦਣਾ ਚਾਹੋ ਉਹਦੀ ਤਸੱਲੀ ਕਰਨ ਦਾ ਹੱਕ ਤੁਹਾਡਾ ਹੁੰਦਾ ਹੈ। ਜ਼ਰੂਰ ਆ ਕੇ ਦੇਖਿਆ ਕਰੋ ਤੇ ਆਪਦੀ ਸਮਝ ਨਾਲ ਖਰੀਦਿਆ ਕਰੋ ਕਿਹੜੇ ਪਸ਼ੂ ਤੋਂ ਕਿੰਨਾ ਦੁੱਧ ਤੁਸੀਂ ਚੋ ਸਕਦੇ ਹੋ ਜਾਂ ਕਿਹੜਾ ਪਸ਼ੂ ਤੁਹਾਡੇ ਲਈ ਫਾਇਦੇਮੰਦ ਹੈ। ਸ਼ੁਰੂਆਤ ਕਰਾਂਗੇ ਬਹੁਤ ਸੋਹਣੀ ਤਿਆਰ ਹੋਈ ਵੀ ਗਾਂ ਤੋਂ, ਉਦੋਂ ਬਾਅਦ 'ਚ ਤੁਹਾਨੂੰ ਤਿੰਨ ਗਾਵਾਂ ਦਿਖਾ ਕੇ ਫਿਰ ਵਹਿੜਾਂ ਵਾਲੇ ਪਾਸੇ ਚੱਲਾਂਗੇ। ਲਖਵੀਰ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਲਖਵੀਰ, ਅੱਜ ਆਪਾਂ ਤਿੰਨ ਗਾਵਾਂ ਦਿਖਾਵਾਂਗੇ, ਕੁਛ ਵਹਿੜਾਂ ਦਿਖਾਵਾਂਗੇ।
ਹਾਂਜੀ ਬਾਈ।
ਜਰਸੀ ਦੀ ਕੱਲ ਕੇ ਪਰਸੋਂ ਹੀ ਸ਼ਾਰਟ ਵੀਡੀਓ ਚਲਾਈ ਸੀ, ਹੋ ਗਈ ਸੇਲ?
ਪਹਿਲੇ ਫੋਨ ਤੇ ਹੀ ਹੋ ਗਈ ਸੀ ਬਾਈ ਉਹ।
ਠੀਕ ਹੈ। ਅੱਛਾ, ਸ਼ੁਰੂਆਤ ਕਰਦੇ ਹਾਂ ਪਹਿਲੇ ਨੰਬਰ ਤੇ ਐਚ ਐਫ ਜਿਹੜੀ ਤੇਰੇ ਨਾਲ ਹੀ ਖੜੀ।
ਹਾਂਜੀ ਬਾਈ।
ਕਿੰਨਵਾਂ ਸੂਆ ਸੂਈ?
ਇਹ ਬਾਈ ਦੂਜਾ ਸੂਆ, ਮੂੰਹ ਚੋਂ ਛੇ ਦੰਦ ਆ ਪਿਓ।
ਕਿੰਨੇ ਕੁ ਦਿਨ ਲੈ ਸਕਦੀ ਸੂਣ ਚ?
ਇਹਦੇ ਬਾਈ ਉਨੱਤੀ ਤਰੀਕ ਨੂੰ ਦਿਨ ਪੂਰੇ ਆ ਜੀ।
ਤਿਆਰੀ ਤਾਂ ਫੁੱਲ ਹੀ ਲੱਗਦੀ ਹੈ।
ਫੁੱਲ ਹੀ ਆ ਕਰਮ ਵਾਲੀ ਦੀ ਤੂੰ।
ਕੀ ਡਿਮਾਂਡ ਰਹੂ ਬਾਈ?
ਇਹਦਾ ਅਠਾਸੀ ਹਜ਼ਾਰ ਰੁਪਇਆ ਬਾਈ।
ਖੋਲੀ ਨੂੰ। ਦੋਸਤੋ, ਡਿਮਾਂਡ ਅਠਾਸੀ ਹਜ਼ਾਰ ਦੀ ਹੈ। ਬੜੀ ਸੋਹਣੀ ਵਹਿੜ ਇਹ ਤਿਆਰ ਹੋਈ ਵੀ ਹੈ, ਹਵਾਨਾ ਫਿਕਸ ਹੈ, ਖੁੱਚਾਂ ਤੋਂ ਉੱਤੇ ਹੈ, ਥਣ ਹੱਥੀਂ ਚੁਆਈ ਵਾਲੇ ਹੈ। ਤੁਸੀਂ ਇੱਕ ਚੀਜ਼ ਨੋਟ ਕਰਿਓ, ਬਿਲਕੁਲ ਨੇੜ ਆ ਸੂਣ ਦੇ, ਗਰਮੀ ਦੀ ਰੁੱਤ ਹੈ। ਤਿਆਰੀ ਦੇਖੋ, ਬਹੁਤੀ ਭਲੂਣ ਵੀ ਨਹੀਂ ਚੱਕੀ ਵਹਿੜ ਨੇ, ਥਣ ਬੜਾ ਸੋਹਣਾ, ਸਿੱਧੀ ਜਾਣ ਦੇ ਲਖਵੀਰ ਬਾਈ। ਜਿਹਨੂੰ ਪਸੰਦ ਆਵੇ ਤਾਂ ਇਹਦਾ ਰੇਟ ਅਠਾਸੀ ਹਜ਼ਾਰ ਹੈ। ਚੰਗੀ ਵਹਿੜ, ਸੋਹਣਾ ਦੁੱਧ ਪਾਊਗੀ, ਆ ਕੇ ਤੁਸੀਂ ਦੇਖ ਲਓ। ਗੁਲਾਬੀ ਰੰਗ ਦੇ ਥਣ ਹੈ ਚਾਰੇ, ਬੱਚੇ ਕਰਮਾਂ ਵਾਲੀ ਚੰਗੇ ਪਾ ਦੂਗੀ। ਐਚ ਐਫ ਬਰੀਡ ਦੇ ਵਿੱਚ ਜਿਹੜਾ ਵੀਰ ਖਰੀਦਣਾ ਚਾਹੁੰਦਾ, ਇੱਕੋ ਜਿਹਾ ਹਵਾਨਾ ਦੋਨਾਂ ਪਾਸਿਆਂ ਤੋਂ ਤੁਹਾਨੂੰ ਨਜ਼ਰ ਆਊਗਾ, ਅਗਾੜੀ ਤੇ ਪਿੱਛੋਂ ਹਵਾਨਾ ਬਹੁਤ ਸੋਹਣਾ ਦਿਸਦਾ ਹੈ। ਸੋ ਇਹ ਪਹਿਲੇ ਨੰਬਰ ਦੇ ਉੱਤੇ ਤੁਹਾਨੂੰ ਵੈੜ ਦਿਖਾ ਰਹੇ ਹਾਂ ਦੋਸਤੋ, ਜਿਹੜੀ ਜਿਹਦਾ ਰੇਟ ਬਾਈ ਨੇ ਅਠਾਸੀ ਹਜ਼ਾਰ ਰੱਖਿਆ, ਪਹਿਲੇ ਨੰਬਰ ਤੇ ਹੈ। ਇਹ ਤੋਂ ਬਾਅਦ ਚ ਵੈੜ ਹੋਰ ਵੀ ਬਹੁਤ ਸੋਹਣੀ ਹੈ, ਪਰ ਥੋੜੀ ਹਜੇ ਕੱਚੀ ਦਿੰਦੀ ਹੈ, ਜਿਹੜੀ ਦੋ ਨੰਬਰ ਤੇ ਤੁਹਾਨੂੰ ਦਿਖਾਊਂਗਾ। ਪਰ ਇੱਕ ਨੰਬਰ ਵਾਲੀ ਦਾ ਫੇਰ ਹਵਾਨਾ ਅੱਗੋਂ ਵੀ ਦੇਖੋ, ਤੁਹਾਨੂੰ ਪਸੰਦ ਆਊ। ਥਣ ਵੀ ਹੱਥੀਂ ਚੁਆਈ ਵਾਲਾ, ਬਹੁਤ ਸੋਹਣੀ ਚੁਆਈ ਹੋਊਗੀ ਇਸ ਵੈੜ ਦੀ, ਜਿਹੜੀ ਦੋ ਨੰਬਰ ਤੇ ਆ ਲਖਵੀਰ ਬਾਈ।
ਬਾਈ ਇਹ ਪਹਿਲਾ ਸੂਆ, ਚਾਰ ਦੰਦ ਆ।
ਕਿੰਨੇ ਕੁ ਦਿਨ ਲੈਂਦੀ ਹੈ?
ਇਹ ਦੋ ਤਰੀਕ ਨੂੰ ਦਿਨ ਪੂਰੇ ਕਰ।
ਠੀਕ ਹੈ। ਅੱਛਾ, ਇਹਦਾ ਰੇਟ ਕੀ ਰੱਖਦੇ ਹੋ ਲਖਵੀਰ?
ਇਹਦਾ ਬਾਨਵੇਂ ਹਜ਼ਾਰ ਰੁਪਏ ਬਾਈ।
ਬਾਨਵੇਂ ਹਜ਼ਾਰ।
ਹਾਂਜੀ।
ਠੀਕ ਹੈ, ਤੋਰ ਦੇ ਬਾਈ। ਸੋ ਦੋਸਤੋ, ਇਹਦੀ ਡਿਮਾਂਡ ਬਾਨਵੇਂ ਹਜ਼ਾਰ ਹੈ। ਪਹਿਲਾ ਸੂਆ, ਚਾਰ ਦੰਦ ਹੈ, ਫਿਟਿੰਗ ਵਾਲਾ ਹਵਾਨਾ ਇਹਦਾ ਵੀ, ਰੰਗ ਰੂਪ ਸੋਹਣਾ, ਥਣ ਇਹ ਵੀ ਹੱਥੀਂ ਚੁਆਈ ਵਾਲੇ ਰੱਖੂਗੀ। ਰੰਗ ਰੂਪ ਪ੍ਰਿੰਟ ਇਹਦਾ ਵੀ ਤੁਹਾਨੂੰ ਚੰਗਾ ਨਜ਼ਰ ਆਊਗਾ, ਚਮਕ ਸੋਹਣੀ ਹੈ ਵੈੜ ਦੇ ਵਿੱਚ। ਸੋ ਇਹ ਪਹਿਲਣ ਵੈੜ, ਰੇਟ ਬਾਈ ਨੇ ਰੱਖਿਆ ਬਾਨਵੇਂ ਹਜ਼ਾਰ ਰੁਪਏ।
ਥਣ ਚਾਰੇ ਹੀ ਇਹਦੇ ਵੀ ਹੱਥੀਂ ਚਵਾਈ ਵਾਲੇ ਆ, ਸੋਹਣੀ ਤਿਆਰ ਹੋ ਜਾਣੀ ਹੈ। ਜੇ ਦੋ ਤਰੀਕ ਨੂੰ ਦਿਨ ਪੂਰੇ ਹੋਣੇ ਆ, ਚੌਵੀ ਨੂੰ ਵੀਡੀਓ ਬਣਾ ਰਹੇ ਆ, ਇਹ ਮੰਨ ਲਓ ਵੀ ਹਜੇ ਅੱਠ ਦਸ ਦਿਨ ਇਹ ਵੈੜ ਨੇ ਲੈ ਜਾਣੇ ਆ। ਬਾਕੀ ਗਰਮੀ ਦੀ ਰੁੱਤ ਆ, ਪਸ਼ੂ ਪਹਿਲਾਂ ਵੀ ਸੂ ਸਕਦਾ।
ਬਹੁਤ ਸਪੇ ਸਪੇਸ ਬਹੁਤ ਪਈ ਆ ਬਾਈ ਇੱਥੇ ਪਿੱਛੇ।
ਠੀਕ ਹੈ। ਸੋ ਇਹ ਦੋ ਗਾਵਾਂ ਦੱਸੋ ਜਿਨ੍ਹਾਂ ਦਾ ਰੇਟ ਅਠਾਸੀ ਤੇ ਬਾਨਵੇਂ, ਇੱਕ ਲੱਖ ਤੇ ਅੱਸੀ ਹਜ਼ਾਰ ਮੇਰੇ ਹਿਸਾਬ 'ਚ ਟੋਟਲ ਬਣੂਗਾ।
ਤੇ ਜੇ ਕੋਈ ਇਕੱਠੀਆਂ ਲੈਂਦਾ ਬਾਈ ਇੱਕ ਪਝੱਤਰ ਦੀਆਂ ਦੇ ਦਾਂਗੇ।
ਸੋ ਇੱਕ ਲੱਖ ਅੱਸੀ ਹਜ਼ਾਰ ਜੋੜੇ ਦੀ ਡਿਮਾਂਡ ਆ, ਤੇ ਜੇ ਦੋਨੇ ਖਰੀਦ ਲੈਣੇ ਬਾਈ ਕਹਿੰਦਾ ਵੀ ਫਿਰ ਜੋੜੇ ਦਾ ਰੇਟ ਰਹਿ ਜਾਣਾ ਇੱਕ ਪਝੱਤਰ, ਇੱਕ ਲੱਖ ਤੇ ਪਝੱਤਰ ਹਜ਼ਾਰ 'ਚ ਦੋ ਮਿਲ ਜਾਣਗੀਆਂ ਤੁਹਾਨੂੰ। ਸੋ ਇਹਦੋਂ ਅੱਗੇ ਇੱਕ ਗਾਂ ਹੋਰ ਤੁਹਾਨੂੰ ਦਿਖਾਉਣੇ ਆ। ਲਖਵੀਰ, ਤਿੰਨ ਨੰਬਰ ਤੇ ਜਿਹੜੀ ਗਾਂ ਦਿਖਾ ਰਹੇ ਹਾਂ,
ਇਹ ਬਾਈ ਦੂਜਾ ਸੂਆ ਹੈ, ਫਾਰਮ ਚੋਂ ਆਈ ਵੀ ਹੈ।
ਕਿੰਨੇ ਕੁ ਦਿਨ ਲੈ ਜੂਗੀ ਹਜੇ?
ਇਹਦੇ ਬਾਈ ਪੰਜ ਤਰੀਕ ਨੂੰ ਦਿਨ ਪੂਰੇ ਹੁੰਦੇ ਆ।
ਹਜੇ ਦਸ ਬਾਰਾਂ ਦਿਨ ਪਏ ਆ।
ਹਾਂ, ਆਰਾਮ ਨਾਲ ਹੀ ਲੈ ਜਾਣਾ ਬੱਚੀ।
ਕੀ ਡਿਮਾਂਡ ਰਹੂਗੀ?
ਇਹਦਾ ਬਾਈ ਅੱਜ ਦਾ ਕੱਚੀ ਕੱਚੀ ਦਾ ਸਵਾ ਲੱਖ ਰੁਪਈਆ।
ਤੋਰ ਦੇ। ਸੋ ਦੋਸਤੋ, ਜੇ ਹੁਣ ਦੇ ਦੋ ਚਾਰ ਦਿਨਾਂ 'ਚ ਸੇਲ ਹੁੰਦੀ ਹੈ ਤਾਂ ਸਵਾ ਲੱਖ ਡਿਮਾਂਡ ਹੈ, ਤੇ ਜੇ ਕਰਮ ਵਾਲੀ ਤਿਆਰ ਅੱਗੇ ਹੋਈ ਜਾਂਦੀ ਹੈ, ਕਈ ਵਾਰ ਸੌਦਾ ਨਹੀਂ ਹੁੰਦਾ, ਤਾਂ ਫਿਰ ਇਹਦੀ ਤਿਆਰੀ ਦੇ ਹਿਸਾਬ ਤੇ ਰੇਟ ਹੋ ਜਾਣਾ। ਜਿਹਨੂੰ ਸਮਝ ਆਉਂਦੀ ਹੈ ਬੇਸ਼ੱਕ ਅੱਜ ਖਰੀਦ ਲਓ। ਸਵਾ ਲੱਖ ਡਿਮਾਂਡ ਹੈ। ਢਾਂਚਾ ਪੂਰਾ ਨਰੋਆ ਹੈ, ਹਵਾਨਾ ਬਣਾਉਣਾ ਸ਼ੁਰੂ ਕੀਤਾ, ਚੌੜਾ ਹਵਾਨਾ ਰੱਖਿਆ। ਉਰਲੇ ਪਾਸੇ ਹਵਾਨੇ ਦੇ ਉੱਤੇ ਨਾੜਾਂ ਤੁਸੀਂ ਦੇਖਿਓ, ਤੁਹਾਨੂੰ ਨਜ਼ਰ ਆਉਣਗੀਆਂ। ਬਾਕੀ ਜੋ ਚੀਜ਼ ਹੈ, ਜਿੱਦਾਂ ਦਾ ਇਹਦਾ ਸਟਰਕਚਰ, ਉਹ ਵੀਡੀਓ 'ਚ ਤੁਸੀਂ ਕਲੀਅਰ ਹੁਣ ਦੇਖ ਰਹੇ ਹੋ। ਪਸੰਦ ਆਵੇ ਤਾਂ ਕੰਟੈਕਟ ਕਰ ਲਿਓ ਬਾਈ ਦੇ ਨਾਲ। ਇਹ ਤਿੰਨ ਗਾਵਾਂ ਦੁੱਧ ਵਾਲੇ ਪੱਖ ਤੋਂ ਜਿਹੜੀਆਂ ਇਹ ਮੰਨ ਲਓ ਵੀ ਪੰਦਰਾਂ ਦਿਨਾਂ 'ਚ ਦੁੱਧ ਤੇ ਆ ਜਾਣਗੀਆਂ। ਡੇਅਰੀ ਤੇ ਤੁਸੀਂ ਦੁੱਧ ਪਾਉਣ ਲੱਗ ਜਾਓਗੇ। ਜਿਹੜਾ ਮਰਜ਼ੀ ਨਾ ਖਰੀਦ ਲਓ, ਕੱਲੀ ਕੱਲੀ ਦਾ ਰੇਟ ਵੀ ਦੱਸਿਆ। ਦੋ ਇਕੱਠੀਆਂ ਖਰੀਦਦੇ ਹੋ ਥੋੜ੍ਹਾ ਬਹੁਤਾ ਮਾਨ ਤਾਨ ਵੱਧ ਹੋ ਜਾਂਦਾ ਹੁੰਦਾ ਉਹ, ਬਾਕੀ ਉਹਦੇ ਲਈ ਤੁਸੀਂ ਗੱਲਬਾਤ ਬਾਈ ਨਾਲ ਕਰ ਸਕਦੇ ਹੋ। ਇੱਧਰ ਵਹਿੜਾਂ ਖੜੀਆਂ। ਲਖਵੀਰ, ਪਹਿਲੇ ਨੰਬਰ ਤੇ ਜਿਹੜੀ ਬਾਈ
ਬਾਈ ਇਹ ਜਰਸੀ ਚੌਕ ਵਾਲੇ ਦੰਦ ਚੱਕਦੀ ਆ।
ਕਿੰਨੇ ਚਿਰ ਦੀ ਗੱਭਣ ਇਹ?
ਇਹ ਦੋ ਮਹੀਨਿਆਂ ਦੀ ਗੱਭਣ ਆ, ਬਾਈ ਤਰੀਕ ਨੂੰ ਦੋ ਮਹੀਨਿਆਂ ਦੀ ਹੋ ਗਈ, ਚੈੱਕ ਕਰਾ ਲਈ ਆਪਾਂ।
ਜਿਹਨੇ ਲਿਜਾਣੀ ਕਰਾ ਸਕਦਾ?
ਹਾਂ, ਉਹਦਾ ਹੱਕ ਆ, ਪੂਰਾ ਕਰਾ ਸਕਦਾ।
ਕੀ ਰੇਟ ਰਹੂਗਾ ਇਹਦਾ ਲਖਵੀਰ?
ਇਹਦਾ ਚਾਲੀ ਹਜ਼ਾਰ ਰੁਪਇਆ ਬਸ ਬਾਈ।
ਤੋਰ ਦੇ।
ਤੇ ਇਹਦੇ ਜਿਹੜਾ ਸੀਮਨ ਲੱਗਾ ਉਹਨਾਂ ਨੇ ਸਟਰਾ ਦਿੱਤਾ, ਤੇ ਉਹ ਆਪਾਂ ਦੱਸ ਵੀ ਦੇਵਾਂਗੇ ਲੈ।
ਠੀਕ ਹੈ, ਓਕੇ। ਸੋ ਦੋਸਤੋ, ਜਿਹੜਾ ਸੀਮਨ ਲੱਗਾ ਉਹਦਾ ਸਟਰਾ ਬਾਈ ਕਹਿੰਦਾ ਦਿੱਤਾ ਹੈ। ਦੋ ਮਹੀਨਿਆਂ ਦੀ ਗੱਭਣ ਹੋ ਗਈ, ਚਾਰ ਦੰਦ ਹੈ, ਚਾਲੀ ਹਜ਼ਾਰ ਚ ਮਿਲ ਜੂਗੀ। ਰੰਗ ਰੂਪ ਤੁਹਾਡੇ ਸਾਹਮਣੇ ਹੈ, ਢਾਂਚਾ ਤੁਸੀਂ ਇਹਦਾ ਦੇਖ ਲਓ। ਇਹ ਦੋ ਮਹੀਨਿਆਂ ਦੀ ਗੱਭਣ ਚੈੱਕ ਪਾਸ ਵੈੜ ਹੈ ਜਿਹੜੀ ਵਿਕਰੀ ਵਾਸਤੇ ਹੈ। ਹਾਈਟ ਸਾਰੇ ਪਸ਼ੂਆਂ ਨਾਲ ਬਾਈ ਲਖਵੀਰ ਨੇ ਤੁਰਨਾ ਹੈ ਤੇ ਤੁਹਾਨੂੰ ਜੱਜਮੈਂਟ ਆਟੋਮੈਟਿਕ ਹੁੰਦੀ ਜਾਊਗੀ। ਬਾਕੀ ਇਦੋਂ ਬਾਅਦ ਚ ਫਿਰ ਵੀ ਤੁਸੀਂ ਕੋਲ ਆ ਕੇ ਫਾਈਨਲ ਕਰ ਲਓ। ਦੋ ਇਦੋਂ ਅੱਗੇ ਜਿਹੜੀਆਂ ਚਾਰ ਵੱਛੀਆਂ ਤੁਹਾਨੂੰ ਦਿਖਾਊਂ, ਤਿੰਨ ਇੱਕੋ ਜਿਹੇ ਸਾਈਜ਼ ਦੀਆਂ, ਐਚ ਐਫ ਬਰੀਡ ਚ ਪੈਂਦੀਆਂ, ਲਾਸਟ ਤੇ ਇੱਕ ਜਰਸੀ ਹੈ। ਲਖਵੀਰ, ਇਹ ਬਈ ਇੱਕ ਇੱਕ ਕਰਕੇ ਨੇ ਡਿਟੇਲ ਦੱਸਦੀ। ਪਹਿਲੇ ਨੰਬਰ ਤੇ ਜਿਹੜੀ ਇੱਧਰ ਡੱਬੀ,
ਇਹ ਬਾਈ ਖੀਰੀ ਆ, ਸਾਰੀਆਂ ਹੀ ਖੀਰੀਆਂ।
ਰੇਟ ਰੇਟ ਕੀ ਰਹੂਗਾ?
ਇਹਦਾ ਅਠਾਈ ਹਜ਼ਾਰ ਰੁਪਇਆ ਬਾਈ।
ਅਠਾਈ ਹਜ਼ਾਰ। ਤੋਰ ਦੇ ਬਈ ਇੱਕ ਇੱਕ ਕਰਕੇ। ਦੋਸਤੋ, ਅਠਾਈ ਹਜ਼ਾਰ ਪਹਿਲੇ ਨੰਬਰ ਤੇ ਹੁਣ ਤੋਰਾਂਗੇ ਜਿਹੜੀ ਉਹਦਾ ਰੇਟ ਹੈ। ਦੰਦੋਂ ਖੀਰੀ ਹੈ, ਦੇਖ ਲਓ ਢਾਂਚਾ, ਅਠਾਈ ਹਜ਼ਾਰ ਚ ਮਿਲ ਜੂਗੀ। ਚੰਗੇ ਕੱਦ ਦੀ ਸੋਹਣੀ ਲੰਬੀ ਵਹਿੜ ਜਿਹੜੀ ਇਹ ਗਾਂ ਤਿਆਰ ਹੋਣੀ ਹੈ, ਜਿਹਨੂੰ ਜੱਚਦੀ ਹੈ ਤਾਂ ਕੰਟੈਕਟ ਬਾਈ ਨਾਲ ਕਰ ਸਕਦੇ ਹੋ ਤੁਸੀਂ। ਅੱਜ ਦਾ ਰੇਟ ਜਿਹੜਾ ਇਹਦਾ ਅਠਾਈ ਹਜ਼ਾਰ ਰੁਪਏ ਬਾਈ ਨੇ ਰੱਖਿਆ। ਲਖਵੀਰ, ਇਹਦੀ ਇਹ ਦੰਦੋਂ ਕਿਵੇਂ ਆ ਬਾਈ ਬੱਚੀ ਰੇਟ ਇਹਦਾ?
ਬਾਈ ਇਹ ਵੀ ਖੀਰੀ ਆ, ਇਹਦਾ ਬੱਤੀ ਹਜ਼ਾਰ ਰੁਪਏ ਬਾਈ।
ਸੋ ਦੋਸਤੋ ਬੱਤੀ ਹਜ਼ਾਰ ਰੇਟ ਹੈ, ਦੰਦੋਂ ਖੀਰੀ ਹੈ। ਢਾਂਚਾ ਇਹਦਾ ਵੀ ਸੋਹਣਾ, ਸੰਭੀ ਫੁੱਲ ਹੈ। ਉੱਤੋਂ ਤੁਸੀਂ ਸਟਰਕਚਰ ਦੀ ਚੌੜਾਈ ਦੇਖ ਲਓ, ਥਣ ਜਿਹੜੇ ਉਹ ਚਾਰ ਹੀ ਦਿੰਦੇ ਆ। ਨੇੜੋਂ ਆ ਕੇ ਤੁਸੀਂ ਵੇਖ ਲਓ ਜੇ, ਦੇਖੋ ਇਹਦੀ ਬਣਾਵਟ, ਇਹਦੇ ਰੰਗ ਕਾਲੇ ਰੰਗ ਦੇ ਥਣ ਦੋਸਤੋ ਚਾਰੇ। ਲਿਆ ਬਾਈ, ਇਹ ਤਿੰਨ ਵੈੜਾਂ ਵੱਛੀਆਂ ਇੱਕੋ ਜਿਹੀ ਜਿਹੀਆਂ ਹੀ ਆ ਤੇ ਲਗਭਗ ਰੇਟ ਵੀ ਇਹਨਾਂ ਦੇ ਜਿਵੇਂ ਪਹਿਲੀ ਦਾ ਅਠਾਈ ਸੀ ਤੇ ਇਹਦਾ ਬੱਤੀ ਹੈ। ਜੋੜੇ ਦੀ ਡਿਮਾਂਡ ਸੱਠ ਹਜ਼ਾਰ ਬਣ ਗਈ ਹੈ। ਤਿੰਨ ਨੰਬਰ ਤੇ ਇੱਕ ਹੋਰ ਵੱਛੀ ਤੁਹਾਨੂੰ ਦਿਖਾ ਦਿਆਂਗੇ, ਫਿਰ ਜਰਸੀ ਛੋਟਾ ਬੱਚਾ ਦਿਖਾਊਂਗਾ। ਲਖਵੀਰ, ਜਿਹੜੀ ਇਹ ਤਿੰਨ ਨੰਬਰ ਤੇ ਬਾਈ ਆ ਰੇਟ ਇਹਦਾ?
ਇਹ ਵੀ ਖੀਰੀ ਆ ਬਾਈ ਕਨਫਰਮ। ਇਹਦਾ ਵੀ ਅਠਾਈ ਹਜ਼ਾਰ ਰੁਪਏ ਬਾਈ।
ਸੋ ਇਹਦਾ ਰੇਟ ਵੀ ਅਠਾਈ ਹਜ਼ਾਰ ਆ। ਅਠਾਸੀ ਹਜ਼ਾਰ ਚ ਤਿੰਨ ਇੱਕੋ ਜਿਹੀਆਂ ਵੱਛੀਆਂ ਐ, ਤਿੰਨੇ ਇਕੱਠੀਆਂ ਖਰੀਦ ਲਓਗੇ ਮਾਨਤਾਨ ਵੱਧ ਹੋ ਜਾਊਗਾ, ਕਿਰਾਇਆ ਤੁਹਾਨੂੰ ਉਹੀ ਪੈਣਾ। ਸਾਈਲੇਜ ਗਾਂ ਮੱਕੀ ਹੁਣ ਇਸ ਟਾਈਮ ਚੱਲ ਪਈ ਹੈ, ਸਾਈਲੇਜ ਪਾ ਲਓਗੇ, ਦਸੰਬਰ ਤੱਕ ਏ ਆਈ ਕਰਾ ਲਓਗੇ ਇਹਨਾਂ ਦੀ, ਤੇ ਅਗਲੇ ਸਾਲ ਚ ਤਿੰਨ ਗਾਵਾਂ ਸੂ ਪੈਣਗੀਆਂ। ਰੇਟ ਅਠਾਸੀ ਹਜ਼ਾਰ ਬਣਦਾ, ਦੋਵਾਂ ਦਾ ਰੇਟ ਅਠਾਈ ਅਠਾਈ ਹੈ ਤੇ ਇੱਕ ਦਾ ਰੇਟ ਬੱਤੀ ਹੈ। ਜਿਹੜੀ ਜਰਸੀ ਹੈ ਬਈ ਇਹਦਾ ਰੇਟ ਕੀ ਰਹੂਗਾ?
ਇਹਦਾ ਸੋਲਾਂ ਹਜ਼ਾਰ ਰੁਪਏ ਬਾਈ।
ਸੋਲਾਂ ਹਜ਼ਾਰ ਇਹਦਾ ਰੇਟ ਹੈ। ਸੋ ਬਾਕੀ ਆ ਕੇ ਦੱਸੋ ਕੋਲੋਂ ਦੇਖ ਲਿਓ ਜਿਹੜਾ ਨਗ ਤੁਹਾਨੂੰ ਜੱਚਦਾ। ਠੀਕ ਹੈ ਬਾਈ। ਸੋ ਅੱਜ ਦੀ ਵੀਡੀਓ ਜਿਹੜੀ ਦੱਸੋ ਬਾਈ ਕੋਲੋਂ ਬਣਾਉਣੀ ਸੀ ਅਜਿੱਤ ਗਿੱਲ ਪਿੰਡ ਚੋਂ ਲਖਵੀਰ ਸਿੰਘ ਦੇ ਘਰੋਂ, ਇਹਦੇ 'ਚ ਇਹ ਤੁਹਾਨੂੰ ਕੁਛ ਵਹਿੜਾਂ ਤੇ ਗਾਵਾਂ ਦਿਖਾਉਣੀਆਂ ਸੀ। ਗਾਵਾਂ ਤਿੰਨ ਹੈ, ਦੁੱਧ ਵਾਲੇ ਪੱਖ ਤੋਂ ਨਵੀਂ ਸ਼ੁਰੂਆਤ ਹੈ, ਵਿੱਚੋਂ ਕੁਛ ਟਾਈਮ ਬਾਈ ਰੁਕਿਆ ਰਿਹਾ ਵਪਾਰ ਵੱਲੋਂ, ਤੇ ਇਹ ਕੋਸ਼ਿਸ਼ ਰਹੂਗੀ ਵੀ ਜਿੱਦਾਂ ਦੀਆਂ ਖਰੀਦਦਾ ਥੋੜ੍ਹੇ ਮਾਰਜਨ ਦੇ ਨਾਲ ਰੇਟ ਰੱਖ ਕੇ ਤੁਹਾਨੂੰ ਵੀਡੀਓ ਦਿਖਾਉਂਦੇ ਰਵਾਂਗੇ। ਕੋਲ ਆ ਕੇ ਪਸ਼ੂ ਦੇਖ ਲਿਆ ਕਰੋ, ਜੇ ਆਸ ਹੈ ਵੀ ਤੁਹਾਨੂੰ ਰੇਟ ਦੇ ਹਿਸਾਬ ਤੇ ਪੁੱਗ ਜਿਆ ਕਰਨਗੇ। ਬਾਕੀ ਤਸੱਲੀ ਕਰਨ ਦਾ ਹੱਕ ਹੁੰਦਾ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ।